ਫਿਲਮ ਸੀ, ਬਹੁਤ ਸੋਹਣੀ ਫਿਲਮ ਸੀ, ਬਹੁਤ ਜ਼ਿਆਦਾ ਵਧੀਆ ਸੀ।
ਬਹੁਤ ਸੋਹਣੀ ਫਿਲਮ ਆ ਨਾ। ਦੱਸੋ ਕਿਵੇਂ ਲੱਗੀ ਆ? ਪੂਰੀ ਵਧੀਆ ਫਿਲਮ ਲੱਗੀ। ਕੀ ਕੀ ਸਿੱਖਿਆ ਫਿਲਮ 'ਚ? ਬੀਬੀ ਰਜਨੀ ਜੀ ਜਿਹੜੀ ਮੂਵੀ ਆਈ ਆ ਜੀ, ਬਹੁਤ ਹੀ ਸੋਹਣੀ ਆ। ਤੇ ਆਪਾਂ ਸਿਨੇਮੇ ਦੇ ਵਿੱਚ ਲੈ ਕੇ ਗਏ ਸੀ ਪਿੰਡ ਦੇ ਬੱਚੇ, ਪਿੰਡ ਦੇ ਬੰਦਿਆਂ ਨੂੰ, ਬਜ਼ੁਰਗਾਂ ਨੂੰ, ਬੁੜੀਆਂ ਨੂੰ, ਮਾਤਾਵਾਂ ਭੈਣਾਂ ਨੂੰ, ਤੇ ਵੀਰ ਭਰਾ ਵੀ ਸਾਰੇ ਗਏ ਸੀ, ਬਜ਼ੁਰਗ ਵੀ ਗਏ ਸੀ। ਤੇ ਬਾਕੀ ਆਪਾਂ ਬੱਚਿਆਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਕਿਵੇਂ ਲੱਗੀ ਤੁਹਾਨੂੰ ਮੂਵੀ। ਬੱਚੇ ਗੱਲਬਾਤ ਵੀ ਕਰਦੇ, ਆਪਾਂ ਨੂੰ ਦਿਖਾਵਾਂਗੇ ਅੰਦਰ ਮੂਵੀ ਦੇ ਵਿੱਚ ਕੀ ਸਿਸਟਮ ਸੀਗਾ, ਵੀ ਕਿਵੇਂ ਸੀ, ਵੀ ਕੀ ਇਤਿਹਾਸ ਨੂੰ ਦਰਸਾਇਆ ਗਿਆ, ਤੇ ਆਪਾਂ ਉਹ ਸਾਰੀ ਗੱਲਬਾਤ ਕਰਾਂਗੇ। ਤੇ ਮੂਵੀ ਬਹੁਤ ਹੀ ਸੋਹਣੀ ਆ, ਇਤਿਹਾਸ ਨੂੰ ਦਰਸਾਇਆ ਗਿਆ ਵਾ, ਨਾਸਤਿਕ ਤੇ ਨਾਲ ਤੇ ਆਸਤਿਕ ਬੰਦਾ ਦਿਖਾਇਆ ਗਿਆ ਵਾ। ਆਸਤਿਕ ਤੇ ਨਾਸਤਿਕ ਮੰਨ ਲਓ ਵੀ ਮਤਲਬ ਇਹ ਆ ਵੀ ਕਿਸੇ ਚੀਜ਼ ਨੂੰ ਮੰਨਦਾ, ਕਿਸੇ ਨੂੰ ਚੀਜ਼ ਨੂੰ ਨਹੀਂ ਮੰਨਦਾ, ਉਹ ਹੁੰਦਾ ਜੀ ਨਾਸਤਿਕ ਤੇ ਨਾਸਤਿਕ, ਨਾਸਤਿਕ ਤੇ ਆਸਤਿਕ ਬੰਦਾ, ਹੈ ਨਾ। ਯਾਨੀ ਕਿ ਵੀ ਰੱਬ ਨੂੰ ਮੰਨਣ ਵਾਲੇ ਤੇ ਨਾ ਮੰਨਣ ਵਾਲੇ ਬੰਦੇ ਦਿਖਾਏ ਪਏ ਆ ਇਹ 'ਚ ਵੀ ਕੀ ਫਰਕ ਆ, ਵੀ ਰੱਬ ਨੂੰ ਜੇ ਆਪਾਂ ਨਹੀਂ ਮੰਨਦੇ ਤਾਂ ਕੀ ਹੋ ਸਕਦਾ। ਜਿਹੜੇ ਬੰਦੇ ਰੱਬ ਦੀ ਇਬਾਦਤ ਕਰਦੇ ਆ, ਰੱਬ ਨੂੰ ਮੰਨਦੇ ਆ, ਜਾਂ ਕਿਸੇ ਵੀ ਕੌਮ ਦੇ ਆ, ਹੈ ਨਾ, ਸਿੱਖ ਧਰਮ ਦੇ ਆ, ਚਾਹੇ ਮੁਸਲਮ ਵੀਰ ਭਰਾ, ਠੀਕ ਆ ਜੀ, ਚਾਹੇ ਗੋਰੇ ਆ, ਚਾਹੇ ਕੋਈ ਹਿੰਦੂ ਵੀਰ ਭਰਾ, ਹੈ ਨਾ, ਸਭ ਦਾ ਆਪੋ ਆਪਣਾ ਧਰਮ ਆ, ਵੀ ਸਭ ਨੂੰ ਮੰਨਣਾ ਚਾਹੀਦਾ। ਵੀ ਇਹ ਚੀਜ਼ ਇਹ 'ਚ ਦਰਸਾਈ ਗਈ ਹੋਈ ਆ, ਜਿਹੜਾ ਬੰਦਾ ਨਹੀਂ ਮੰਨਦਾ ਤਾਂ ਬਈ ਉਹ ਦੁੱਖ ਭੋਗਦਾ। ਬਾਕੀ ਆਓ ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਤੇ ਬਾਕੀ NRI ਵੀਰਾਂ ਵੱਲੋਂ ਜਤਿੰਦਰ ਵੀਰ, ਅਮਨਦੀਪ ਵੀਰ ਆਸਟ੍ਰੇਲੀਆ, ਜਤਿੰਦਰ ਵੀਰ ਅਮਰੀਕਾ ਤੇ ਗਗਨ ਵੀਰ ਡੱਲੂਕੇ ਪਰਿਵਾਰ ਚੋਂ, ਠੀਕ ਆ ਜੀ, ਤੇ ਰੇਸ਼ਮ ਸਿੰਘ ਬੁੱਗਰ ਕੈਨੇਡਾ। ਤੇ ਗਗਨ ਮੈਨੂੰ ਯਾਦ ਨਹੀਂ ਵੀ ਕਿਹੜੇ ਸ਼ਹਿਰ ਦੇ ਵਿੱਚ ਰਹਿੰਦਾ ਵਾ, ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ ਵਾ, ਮੈਨੂੰ ਯਾਦ ਨਹੀਂ ਹੈਗਾ, ਠੀਕ ਆ ਜੀ। ਤੇ ਹੈ ਵੀਰ ਉਹ ਵੀ ਬਾਹਰ ਹੀ ਆ, ਤੇ ਧੰਨਵਾਦ ਆ ਜੀ, ਉਹਦੇ ਕਰਕੇ ਮੈਂ ਮਾਫੀ ਚਾਹੁੰਦਾ ਵਾਂ। ਤੇ ਪਰ ਉਹ ਗਗਨ ਵੀਰ ਡੱਲੂਕੇ ਪਰਿਵਾਰ ਦੇ ਵਿੱਚੋਂ, ਤੇ ਜਤਿੰਦਰ ਘੋਬੜਾ ਦੇ ਪਰਿਵਾਰ ਚੋਂ, ਤੇ ਅਮਨਦੀਪ ਸੁੱਚੀ ਕੇ ਪਰਿਵਾਰ ਚੋਂ, ਤੇ ਬੁੱਗਰ ਰੇਸ਼ਮ, ਯਾਨੀ ਕਿ ਬੁੱਗਰ ਰੇਸ਼ਮ ਸਾਰੇ ਜਾਣਦੇ ਹੀ ਆ, ਸ਼ਾਮਲ ਕੇ ਪਰਿਵਾਰ ਦੇ ਵਿੱਚੋਂ ਆ ਜੀ ਇਹ,
ਸਾਰੇ ਜਾਣਦੇ ਹੀ ਆ। ਤੇ ਸ਼ਾਮਲ ਕੇ ਸ਼ਾਮਲ ਕੇ ਪਰਿਵਾਰ ਦੇ ਵਿੱਚ।
ਤੇ ਇਹਨਾਂ ਵੱਲੋਂ ਸਾਰੇ ਪਿੰਡ ਨੂੰ ਮੂਵੀ ਦਿਖਾਈ ਗਈ ਆ। ਜਿਹੜੇ ਵੀਰ ਭਰਾ ਮੂਵੀ ਫਿਲਮ ਦੇਖਣ ਗਏ ਆ, ਇਹ ਬੀਬੀ ਰਜਨੀ ਜੀ ਜਿਹੜੀ ਫਿਲਮ ਦੇਖਣ ਗਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ। ਤੇ ਅਮਨਦੀਪ, ਜਤਿੰਦਰ ਤੇ ਰੇਸ਼ਮ ਯਾਨੀ ਕਿ ਬੁੱਗਰ ਤੇ ਗਗਨ ਵੀਰ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਰੇ ਨਗਰ ਨਿਵਾਸੀ, ਠੀਕ ਆ ਜੀ। ਤੇ ਉਸ ਤੋਂ ਬਾਅਦ ਵਿੱਚ ਸ਼ਾਮਾਂ ਨੂੰ ਜਿਹੜਾ ਮੌਜੂਦਾ ਸਰਪੰਚ ਆ ਜੀ ਹਰਦੀਪ ਆਪਣਾ ਦੀਪਾ ਵੀਰ, ਉਹਨੇ ਵੀ ਪਿੰਡ ਦੇ ਵਿੱਚ ਸਾਂਝੀ ਥਾਂ ਦੇ ਉੱਤੇ ਸ਼ਾਮ ਨੂੰ 8 ਕੁ ਵਜੇ ਦੇ ਆਸ-ਪਾਸ ਬੀਬੀ ਰਜਨੀ ਜੀ LED ਵਾਲ ਲਾ ਕੇ ਪਿੰਡ ਦੇ ਵਿੱਚ ਮੂਵੀ ਦਿਖਾਈ ਗਈ ਸੀ। ਅਤੇ ਦੀਪੇ ਵੀਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਜਿਹੜੇ ਉੱਥੇ ਵੀਰ ਭਰਾ ਫਿਲਮ ਦੇਖਣ ਗਏ ਪਿੰਡ ਦੇ ਵਿੱਚ ਵੀ ਸ਼ਾਮ ਨੂੰ ਸੱਥ ਦੇ ਵਿੱਚ ਜਿਹੜੇ ਦੇਖਣ ਗਏ ਸਾਂਝੀ ਥਾਂ 'ਤੇ, ਅਤੇ ਜਿਹੜੇ ਵੀਰ ਸਿਨੇਮੇ ਦੇ ਵਿੱਚ ਗਏ ਸੀ, ਅਸੀਂ ਉਹਨਾਂ ਦਾ ਵੀਰਾਂ ਦਾ ਵੀ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਆਓ ਬਾਕੀ ਆਪਾਂ ਕਰਦੇ ਹਾਂ ਬੱਚਿਆਂ ਨਾਲ ਵੀ ਗੱਲਬਾਤ ਅਤੇ ਤੁਹਾਨੂੰ ਕੁਛ ਅੰਦਰੋਂ ਵੀ ਦਿਖਾਉਂਦੇ ਹਾਂ ਮੂਵੀ ਦੇ, ਕੁਛ ਪਾਰਟ ਵੀ ਦਿਖਾਵਾਂਗੇ ਮੂਵੀ ਦੇ।
ਫਿਲਮ ਸੀ, ਬਹੁਤ ਸੋਹਣੀ ਫਿਲਮ ਸੀ, ਬਹੁਤ ਜ਼ਿਆਦਾ ਵਧੀਆ ਸੀ।
ਬਹੁਤ ਸੋਹਣੀ ਫਿਲਮ ਆ ਨਾ, ਪੁਰਾਣਾ ਇਤਿਹਾਸ ਜਾਣੀ ਕਿ ਦੱਸਿਆ ਗਿਆ ਹਨਾ।
ਦੇਖ ਕੇ ਵਧੀਆ। ਹਾਂ,
ਤੁਸੀਂ ਵੀ ਗਏ ਆ? ਕਿਹੋ ਜਿਹੀ ਲੱਗੀ ਫਿਲਮ?
ਸਾਡੀ ਪੂਰੀ ਬਲਦ ਗਈ ਆ।
ਬਹੁਤ ਸੋਹਣੀ ਫਿਲਮ ਆ।
ਹਾਂ,
ਰਜਨੀ ਜਾਣੀ ਕਿ ਰਜਨੀ ਬੀਬੀ ਪੁਰਾਣੀ ਫਿਲਮ ਦਿਖਾਈ ਹੋਈ ਆ, ਜਾਣੀ ਕਿ ਪਹਿਲਾਂ ਦੀ ਬੀਬੀ ਰਜਨੀ ਬਾਬਿਆਂ ਦੇ ਟਾਈਮ ਦੀ ਕਹਾਣੀ ਹੈ ਨਾ।
ਬੀਬੀ ਰਜਨੀ, ਬੀਬੀ ਰਜਨੀ।
ਜੋਗਰਾਜ ਕੀ ਬਣਿਆ ਹੋਇਆ ਇਹ 'ਚ ਦੱਸੋ ਫਿਰ।
ਯੋਗਰਾਜ।
ਜੋਗਰਾਜ ਕੀ ਬਣਿਆ ਹੋਇਆ? ਇਹ ਰਾਜਾ ਬਣਿਆ ਹੋਇਆ।
ਆਹ ਰਾਜਾ ਆਹ ਆਹ Bibi Rajni.
ਤੇ ਬੀਬੀ ਰਜਨੀ ਕੀ ਆ? ਬੀਬੀ ਰਜਨੀ ਜੋਗਰਾਜ ਦੀ ਸੱਤਵੀਂ ਪੁੱਤਰੀ ਆ ਨਾ, ਸੱਤਵੀਂ ਪੁੱਤਰੀ ਆ।
ਹਾਂ, ਪਹਿਲਾਂ 6 ਸੀਗਾ,
ਪਹਿਲਾਂ 6 ਸੀ, ਸੱਤਵੀਂ ਬਾਅਦ ਫਿਰ ਇਹ ਹੁੰਦੀ ਆ ਨਾ।
ਪੁੱਤਰ ਜਾਂਦਾ ਸੀਗਾ ਤੇ ਲੈ ਗਈ ਤੇ ਪੂਰੀ ਹੋ ਗਈ।
ਇਹ ਹੈ ਜੀ ਇਹਨਾਂ ਦੀ ਦਾਸੀ, ਦਾਦੀ ਅੰਮਾ, ਜਿਹਨੂੰ ਕਿ ਆਪਾਂ ਜਿਹਨੂੰ ਕਹਿੰਦੇ ਫਿਲਮ ਦੇ ਹਿਸਾਬ ਨਾਲ ਦਿਖਾਈ ਗਈ ਹੈ ਦਾਦੀ ਅੰਮਾ, ਜਿਹੜੀ ਇਹਨੂੰ ਰੱਬ ਦੇ ਨਾਲ ਲਾ ਰਹੀ ਸੀ, ਬੀਬੀ ਰਜਨੀ ਜੀ ਨੂੰ ਰੱਬ ਦਾ ਨਾਂ ਲੈਣਾ ਸਿਖਾ ਰਹੀ ਸੀ। ਅਤੇ ਪਰ ਇਹਦੇ ਡੈਡੀ ਨੂੰ, ਸਾਡੇ ਫਾਦਰ ਸਾਹਿਬ ਨੂੰ, ਜਿਹੜਾ ਪੱਟੀ ਦਾ ਰਾਜਾ ਸੀ ਨਾ ਜਿਹੜਾ, ਉਹਨੂੰ ਰੱਬ ਦਾ ਨਾਂ ਲੈਣਾ ਚੰਗਾ ਨਹੀਂ ਸੀ ਸਮਝਦਾ। ਅਤੇ ਉਸ ਤੋਂ ਬਾਅਦ ਵਿੱਚ ਜਿਹੜਾ ਇਹਨਾਂ ਦਾ ਪਤੀ ਸੀਗਾ ਜੀ, ਜਿਹੜਾ ਇਹਨਾਂ ਦਾ ਬੀਬੀ ਰਜਨੀ ਜੀ ਦਾ, ਉਹ ਦੁੱਖ ਭੰਜਨੀ ਬੇਰੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਵਿੱਚ ਬਿਲਕੁਲ ਠੀਕ ਹੋ ਗਏ ਸੀ। ਜੋ ਕਿ ਅੱਜ ਕੱਲ੍ਹ ਆਪਾਂ ਅੰਮ੍ਰਿਤਸਰ ਦੇ ਵਿੱਚ ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਜੀ, ਆਪਾਂ ਸਰੋਵਰ ਦੀ ਪਰਿਕਰਮਾ ਕਰਦੇ ਹਾਂ ਨਾ ਜੀ, ਉੱਥੇ ਸੁਸ਼ੋਭਿਤ ਆ ਜੀ ਦੁੱਖ ਭੰਜਨੀ ਬੇਰੀ, ਠੀਕ ਆ ਜੀ। ਉੱਥੇ ਇਹ ਇਸ਼ਨਾਨ ਕਰਨ ਨਾਲ ਇਹਨਾਂ ਦੇ ਜਿਹੜੇ ਪਤੀ ਆ ਜੀ, ਉਹ ਬਿਲਕੁਲ ਠੀਕ ਹੋ ਗਏ ਸੀ। ਜਿਹੜਾ ਇਹਨਾਂ ਦਾ ਕੋਹੜ ਦਾ ਰੋਗ ਸੀ ਨਾ, ਜਿਹੜਾ ਇਹਨਾਂ ਦਾ ਕੋਹੜ ਦਾ ਰੋਗ ਨਹੀਂ ਸੀ, ਇਹਨਾਂ ਨੂੰ ਕੋਈ ਪਿਛਲੇ ਜਨਮ ਦੀ ਕੋਈ ਸਜ਼ਾ ਮਿਲੀ ਹੋਈ ਸੀ ਇਸ ਜਨਮ ਦੇ ਵਿੱਚ, ਅਤੇ ਫਿਰ ਉਹ ਜਾਣੀ ਕਿ ਉਹ ਕੋਹੜ ਦੇ ਰੂਪ ਦੇ ਵਿੱਚ ਆਈ ਹੋਈ ਸੀਗੀ ਅਤੇ ਉਹ ਇੱਥੇ ਇਸ਼ਨਾਨ ਕਰਨ ਨਾਲ ਬਿਲਕੁਲ ਠੀਕ ਹੋ ਗਈ ਸੀ। ਚੰਦ ਜਿਹੜਾ ਪੱਟੀ ਦਾ ਰਾਜਾ ਸੀ, ਯਾਨੀ ਕਿ ਬੀਬੀ ਰਜਨੀ ਦਾ ਜਿਹੜਾ ਡੈਡੀ ਸੀ, ਫਾਦਰ ਸਾਹਿਬ ਸੀ ਜਿਹੜੇ, ਠੀਕ ਆ ਜੀ, ਦੁਨੀ ਚੰਦ ਜੀ। ਉਹਨਾਂ ਨੇ ਮੰਦਰਾਂ, ਮਸੀਤਾਂ ਨੂੰ, ਗੁਰਦੁਆਰਿਆਂ ਨੂੰ ਤਾਲੇ ਲਵਾਤੇ ਸੀ ਕਿਉਂਕਿ ਉਹਨਾਂ ਦੇ ਪੁੱਤਰ ਨਹੀਂ ਸੀ ਹੋਇਆ। ਪਹਿਲਾਂ ਵੀ 6 ਕੁੜੀਆਂ ਹੋ ਚੁੱਕੀਆਂ ਸੀ ਉਹਨਾਂ ਦੇ ਅਤੇ ਉਸ ਤੋਂ ਬਾਅਦ ਵਿੱਚ ਸੱਤਵੀਂ ਪੁੱਤਰੀ ਬੀਬੀ ਰਜਨੀ ਨੇ ਜਨਮ ਲਿਆ ਸੀ ਇਹਨਾਂ ਦੇ ਘਰ ਦੇ ਵਿੱਚ। ਜਿਹੜਾ ਵੀ ਰੱਬ ਦਾ ਨਾਂ ਲੈਂਦਾ ਸੀ ਤਾਂ ਫਿਰ ਉਹਨੂੰ ਕੋੜੇ ਮਾਰੇ ਜਾਂਦੇ ਸੀ ਅਤੇ ਆਪਦੇ ਰਿਆਸਤ ਦੇ ਵਿੱਚੋਂ ਬਾਹਰ ਕੱਢ ਦਿੰਦਾ ਸੀ। ਪੱਟੀ ਰਿਆਸਤ ਸੀ ਜਿਹੜੀ ਇਹਨਾਂ ਦੀ, ਉਹਦੇ ਵਿੱਚੋਂ ਇਹ ਫਿਰ ਬਾਹਰ ਬਾਹਰ ਕੱਢ ਦਿੰਦਾ ਸੀ। ਅਤੇ ਉਸ ਤੋਂ ਬਾਅਦ ਵਿੱਚ ਇਹਦਾ ਵਿਆਹ ਕੋਹੜੀ ਨਾਲ ਨਿਯਤ ਕਰਤਾ ਸੀ। ਅਤੇ ਫਿਰ ਆਹ ਆਉਂਦਾ ਸੀ ਫਕੀਰ ਜੀ, ਇਹ ਫਕੀਰ ਬਣਿਆ ਹੋਇਆ ਫਿਲਮ ਦੇ ਵਿੱਚ ਬਾਬਾ ਜੀ, ਆਹ ਜਿਹੜੇ ਆਪਾਂ ਦੇਖ ਰਹੇ ਹਾਂ। ਫਿਰ ਵੀ ਇਹਨੂੰ ਆ ਕੇ ਕਹਿੰਦਾ ਵੀ ਤੂੰ ਹੰਕਾਰ ਗਿਆ ਵਾ, ਹੈ ਨਾ, ਯੋਗਰਾਜ ਨੂੰ ਜਿਵੇਂ ਕਹਿੰਦਾ ਦੁਨੀ ਚੰਦ ਨੂੰ ਜਿਵੇਂ ਕਹਿੰਦੇ ਰਾਜੇ ਨੂੰ ਕਹਿੰਦਾ, ਪੱਟੀ ਦੇ ਰਾਜੇ ਨੂੰ ਵੀ ਹੰਕਾਰ ਗਿਆ ਵਾ ਤੂੰ, ਵੀ ਆਪਦੇ ਜਿਹੜਾ ਵੀ ਕੰਮ ਫੈਸਲਾ ਕਰ ਰਿਹਾ ਤੂੰ ਗਲਤ ਆ। ਇਹ ਮੈਂ ਮੈਂ ਦੇ ਵਿੱਚ ਹੋ ਗਿਆ ਸੀ, ਇਹ ਰੱਬ ਨੂੰ ਮੰਨਣੋਂ ਹਟ ਗਿਆ ਸੀ। ਪਹਿਲਾਂ ਰੱਬ ਨੂੰ ਮੰਨਦਾ ਸੀ ਪਰ ਬਾਅਦ 'ਚ ਮੰਨਣੋਂ ਹਟ ਗਿਆ ਜਦੋਂ ਇਹਦੇ ਪੁੱਤਰ ਨਹੀਂ ਸੀ ਹੋਏ, ਜਦੋਂ ਸੱਤਵਾਂ ਜਦੋਂ ਅਤੇ ਮੰਨਣੋਂ ਹਟ ਗਿਆ। ਫਿਰ ਇਹੋ ਜਿਹਾ ਕਹਿਰ ਹੋਇਆ ਕਿ ਵੀ ਇੱਥੇ ਮੀਂਹ ਕਣੀ ਸਭ ਪੈਣੋਂ ਹਟ ਗਏ। ਠੀਕ ਆ ਜੀ, ਜਦੋਂ ਇਹਨੇ ਆਪਦੀ ਪੁੱਤਰੀ ਦਾ ਵਿਆਹ ਕੋਹੜੀ ਨਾਲ ਕਰ ਦਿੱਤਾ ਸੀ ਰਾਜੇ ਨੇ, ਦੁਨੀ ਚੰਦ ਨੇ, ਪੱਟੀ ਦੇ ਰਾਜੇ ਨੇ, ਹੈ ਨਾ। ਅਤੇ ਮੀਂਹ ਵੀ ਪੈਣੋਂ ਹਟ ਗਏ, ਵਪਾਰ ਵੀ ਰੁਕ ਗਿਆ ਇਹਦਾ ਲੋਕਾਂ ਦੇ ਨਾਲ, ਹੋਰਾਂ ਰਿਆਸਤਾਂ ਦੇ ਨਾਲ, ਅਤੇ ਆਪ ਵੀ ਇਹ ਬਿਮਾਰ ਹੋ ਗਿਆ ਸੀਗਾ। ਸ਼ਾਮ ਨੂੰ 8 ਕੁ ਵਜੇ ਦੇ ਆਸ-ਪਾਸ ਫਿਰ ਪਿੰਡ ਦੇ ਵਿੱਚ ਮੌਜੂਦਾ ਸਰਪੰਚ ਦੀਪਾ ਜੀ ਵੱਲੋਂ ਪਿੰਡ ਦਿਆਂ ਨੂੰ ਮੂਵੀ ਸਾਂਝੀ ਥਾਂ ਦੇ ਉੱਤੇ ਬਾਬਾ ਰਾਮ ਜੀ ਦੀ ਜਗ੍ਹਾ ਬਣੀ ਹੋਈ ਹੈ ਜੀ ਆਪਣੇ ਪਿੰਡ ਦੇ ਵਿੱਚ, ਬਾਬਾ ਰਾਮ ਜੀ ਸਿੰਘੜੇ ਵਾਲਿਆਂ ਦੇ ਸਥਾਨ ਦੇ ਉੱਤੇ ਫਿਰ ਸ਼ਾਮ ਨੂੰ 8 ਕੁ ਵਜੇ ਫਿਲਮ ਤਕਰੀਬਨ ਦਿਖਾਈ ਗਈ ਆ ਅਤੇ 8 ਕੁ ਵਜੇ ਦੇ ਆਸ-ਪਾਸ। ਅਤੇ ਤਹਿ ਦਿਲੋਂ ਧੰਨਵਾਦ ਆ ਜਿਹੜੇ ਪਿੰਡ ਦੇ ਇੱਥੇ ਵੀ ਪਹੁੰਚੇ ਅਤੇ ਜਿਹੜੇ ਸਿਨੇਮੇ 'ਤੇ ਪਹੁੰਚੇ ਉਹਨਾਂ ਦਾ ਵੀ ਧੰਨਵਾਦ, ਅਤੇ ਦੀਪੇ ਵੀਰ ਦਾ ਵੀ ਧੰਨਵਾਦ। ਜਿਹੜੇ ਵੀਰ ਭਰਾ ਸਿਨੇਮੇ ਨਹੀਂ ਜਾ ਸਕੇ ਉਹਨਾਂ ਨੇ ਇੱਥੇ ਆ ਕੇ ਫਿਲਮ ਦੇਖੀ ਅਤੇ ਇਤਿਹਾਸ ਨੂੰ ਸਮਝਿਆ ਅਤੇ ਇਤਿਹਾਸ ਬਾਰੇ ਜਾਣਕਾਰੀ ਲਈ ਅਤੇ ਪ੍ਰਸ਼ਾਦੇ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਸੀ ਦੀਪੇ ਵੀਰ ਵੱਲੋਂ। ਅਤੇ ਤਹਿ ਦਿਲੋਂ ਧੰਨਵਾਦ ਆ ਜੀ ਸਾਰਿਆਂ ਦਾ, ਨਗਰ ਨਿਵਾਸੀਆਂ ਦਾ ਵੀ, ਪੰਚਾਇਤ ਦਾ ਵੀ ਅਤੇ NRI ਵੀਰ ਅਮਨਦੀਪ ਹੋਣਾ ਵਰਗਿਆਂ ਦੇ ਵੀ, ਬੱਗਰ ਹੋਣਾ ਵਰਗਿਆਂ ਵੀਰਾਂ ਦੇ ਵੀ, ਜਿਨ੍ਹਾਂ ਨੇ ਇੰਨੀਆਂ ਮਹਿੰਗੀਆਂ ਟਿਕਟਾਂ ਲੈ ਕੇ ਸਿਨੇਮੇ ਦੇ ਵਿੱਚ ਵੀ ਦਿਖਾਈਆਂ ਅਤੇ ਇੰਨੇ ਰੁਪਈਏ ਦੀਪੇ ਵੀਰ ਨੇ ਲਾਏ ਅਤੇ ਫਿਲਮ ਦਿਖਾਉਣ ਦੇ ਵਿੱਚ ਅਤੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ। ਤਹਿ ਦਿਲੋਂ ਵੀਰ ਦਾ ਧੰਨਵਾਦ ਆ ਅਤੇ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਆ। ਅਤੇ ਆ ਜਾਓ ਆਪਾਂ ਬੱਚਿਆਂ ਦੇ ਨਾਲ ਵੀ ਤੁਹਾਡੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਅੱਗੇ ਚੱਲ ਕੇ ਵੀ ਬੱਚਿਆਂ ਦਾ ਕੀ ਆ, ਵੀ ਕੀ ਇਹਨਾਂ ਦੇ ਵਿੱਚ ਯਾਨੀ ਕਿ ਵੀ ਕੀ ਮਤਲਬ ਆ, ਬੱਚੇ ਕੀ ਗੱਲ ਨੂੰ ਸਮਝੇ ਆ, ਹੈ ਨਾ, ਵੀ ਕੀ ਫਿਲਮ ਦੇ ਦਿਖਾਇਆ ਗਿਆ। ਇਹ 'ਚ ਇਹ ਦਿਖਾਇਆ ਗਿਆ ਜੀ ਰੱਬ ਤੋਂ ਬਿਨਾਂ ਆਪਣੀ ਹੋਰ ਕਿਸੇ ਨੇ ਬਾਂਹ ਨਹੀਂ ਫੜਨੀ, ਜਿੱਥੇ ਮਰਜ਼ੀ ਭੱਜ ਲਓ, ਵਾਹਿਗੁਰੂ, ਅੱਲਾ, ਰਾਮ, ਇਹਨਾਂ ਤੋਂ ਬਿਨਾਂ ਆਪਣੀ ਬਾਂਹ ਨਹੀਂ ਫੜਨੀ। ਠੀਕ ਆ ਜੀ, ਧਾਰਮਿਕ ਗ੍ਰੰਥ ਜਿੰਨੇ ਵੀ ਆਪਣੇ, ਠੀਕ ਆ ਜੀ, ਚਾਹੇ ਮੁਸਲਮਾਨ ਵੀਰਾਂ, ਚਾਹੇ ਆਪਣੇ ਹਿੰਦੂ ਵੀਰ ਆ, ਚਾਹੇ ਸਿੱਖ ਵੀਰ ਆ, ਹੈ ਨਾ, ਸਭ ਆਪੋ ਆਪਣੇ ਧਾਰਮਿਕ ਨੂੰ ਮੰਨੋ, ਆਪਣੇ ਧਰਮ ਨੂੰ ਮੰਨੋ, ਕਿਸੇ ਦੀ ਨਿੰਦਿਆ ਨਾ ਕਰੋ। ਠੀਕ ਆ ਜੀ, ਮਨ ਦੇ ਵਿੱਚ ਖੋਟ ਨਾ ਰੱਖੋ, ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ ਤੁਹਾਨੂੰ। ਅਤੇ ਬਾਕੀ ਇਉਂ ਆ ਵੀ ਇਹ 'ਚ ਇਹ ਦਿਖਾਇਆ ਗਿਆ ਬਈ ਵੀ ਰੱਬ ਨੂੰ ਮੰਨੋ, ਰੱਬ ਤੋਂ ਬਿਨਾਂ ਕੁਛ ਨਹੀਂ। ਪੱਤਾ ਵੀ ਉਹਦੀ ਮਰਜ਼ੀ ਤੋਂ ਬਿਨਾਂ ਨਹੀਂ ਹਿਲਦਾ, ਠੀਕ ਆ। ਹਵਾ ਵੀ ਜਿਹੜੀ ਚੱਲਦੀ ਆ ਉਹਦੀ ਬਿਨਾਂ ਰਜ਼ਾ ਤੋਂ ਬਿਨਾਂ ਨਹੀਂ ਚੱਲਦੀ। ਆਪਾਂ ਫੇਰ ਵੀ ਮੈਂ ਵੈਦ ਵਿੱਚ ਤੁਰੇ ਫਿਰਦੇ ਅਤੇ ਫਿਰ ਦੁਨੀ ਚੰਦ ਦਾ ਇਹੋ ਜਿਹਾ ਹਾਲ ਹੋਇਆ ਵੀ ਤੁਸੀਂ ਆਪ ਦੇਖਦੇ ਹੋ ਫਿਲਮ ਦੇ ਵਿੱਚ। ਆਹ ਆਉਂਦੇ ਆ ਜੀ ਸਾਰੇ ਪਿੰਡ ਦੇ, ਤਕਰੀਬਨ ਤਕਰੀਬਨ 200 ਦੇ ਲਗਭਗ ਬੰਦਾ ਫਿਲਮ ਦੇਖਣ ਉੱਥੇ ਗਿਆ ਸੀ, 200 ਤੋਂ ਉੱਪਰ, ਯਾਨੀ ਕਿ 100 ਤੋਂ ਉੱਪਰ ਬੀਬੀਆਂ ਭੈਣਾਂ ਅਤੇ 100 ਤੋਂ ਉੱਪਰ ਹੀ ਬੰਦੇ ਬਜ਼ੁਰਗ ਸਾਰੇ ਦੇਖਣ ਗਏ ਸੀ ਫਿਲਮ। ਦੋ ਵਾਰ ਵਾਰੀ ਆਈ, ਪਹਿਲਾਂ 12:30 ਵਾਲੇ ਸ਼ੋਅ 'ਚ ਵਾਰੀ ਆਈ, ਫਿਰ ਉਸ ਤੋਂ ਬਾਅਦ ਵਿੱਚ 3:30 ਵਜੇ ਵਾਲੇ 'ਚ ਵਾਰੀ ਆਈ ਜੀ। ਆਡੀਟੋਰੀਅਮ ਸੇਮ ਹੀ ਸੀ, ਪਰ ਉੱਦਾਂ ਟਿਕਟਾਂ ਯਾਨੀ ਕਿ ਹਾਊਸਫੁੱਲ ਹੋ ਜਾਂਦਾ ਸੀ, ਇੰਨਾ ਜ਼ਿਆਦਾ ਹੋ ਗਿਆ ਸੀ। ਜਿਹੜੇ ਵੀਰਾਂ ਨੇ ਇੱਥੇ ਪ੍ਰਬੰਧ ਕੀਤਾ, ਮੂਹਰੇ ਆ ਕੇ ਗੱਡੀਆਂ ਦੇ ਵਿੱਚ ਲੈ ਕੇ ਗਏ, ਗੱਡੀਆਂ ਦੇ ਵਿੱਚ ਛੱਡ ਕੇ ਆਏ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਜੇ ਨਾਂ ਲੈਣ ਲੱਗ ਗਏ ਤਾਂ ਵੀਰੇ ਮੂਵੀ ਯਾਨੀ ਜਿਹੜੀ ਵੀਡੀਓ ਆਪਣੀ ਇਸ ਤੋਂ ਜ਼ਿਆਦਾ ਹੋਰ ਵੀ ਜ਼ਿਆਦਾ ਲੰਬੀ ਹੋ ਜਾਣੀ ਹੈ। ਇਸ ਕਰਕੇ ਮੈਂ ਖਿਮਾ ਦਾ ਜਾਚਕ ਹਾਂ। ਸਭ ਨੂੰ ਪਤਾ ਵੀ ਕਿਹੜਾ ਕਿਹੜਾ ਵੀਰ ਗਿਆ ਸੀ ਗੱਡੀ ਲੈ ਕੇ ਅਤੇ ਕਿਹੜੇ ਕਿਹੜੇ ਵੀਰ ਗੱਡੀਆਂ 'ਚ ਵਿੱਚ ਬਹਾ ਕੇ ਲੈ ਕੇ ਆਏ ਸੀ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਇਹ ਸੇਵਾ ਨਿਭਾਈ, ਠੀਕ ਆ ਜੀ, ਗੱਡੀਆਂ ਦੀ।
ਚਲ ਆ ਜਾਓ।
ਤੁਹਾਨੂੰ ਦੱਸੋ ਕਿਵੇਂ ਲੱਗੀ ਆ?
ਘੈਂਟ ਸੀ।
ਪੂਰੀ ਵਧੀਆ ਫਿਲਮ ਲੱਗੀ? ਕੀ ਕੀ ਸਿੱਖਿਆ ਫਿਲਮ 'ਚ?
ਆਪਾਂ ਨੂੰ ਰੱਬ ਦਾ ਨਾਮ ਲੈਣਾ ਚਾਹੀਦਾ, ਉਹਨਾਂ ਦੀ ਰਜ਼ਾ 'ਚ ਰਾਜੀ ਰਹਿਣਾ ਚਾਹੀਦਾ।
ਹਾਂ, ਵੀ ਪੁਰਾਣਾ ਇਤਿਹਾਸ ਵੀ ਦਿਖਾਇਆ ਗਿਆ ਤੇ ਰੱਬ ਨੂੰ ਹਮੇਸ਼ਾ ਮੰਨਣਾ ਚਾਹੀਦਾ ਹਨਾ। Bibi Rajni ਜੀ ਦਾ ਰੱਬ ਦੇ ਉੱਤੇ ਇੰਨਾ ਕੁ ਜ਼ਿਆਦਾ ਵਿਸ਼ਵਾਸ ਸੀ ਕਿ ਵੀ ਉਹਨਾਂ ਦਾ ਜਿਹੜਾ ਘਰ ਵਾਲਾ ਉਹ ਬਿਲਕੁਲ ਠੀਕ ਹੋ ਚੁੱਕਿਆ ਸੀ, ਇੰਨੀ ਕੁ ਜ਼ਿਆਦਾ ਉਹਨੇ ਸੇਵਾ ਕੀਤੀ ਸੀ। ਅਤੇ ਜਿਹੜਾ ਉਹ ਦਿਖਾਇਆ ਫਿਲਮ ਦੇ ਵਿੱਚ, ਜਿਵੇਂ ਰੇਹੜੇ 'ਤੇ ਬੈਠ ਕੇ ਲੈ ਕੇ ਜਾਂਦੇ ਆ, ਵੀ ਉਹ ਖਿੱਚਦੀ ਰਹੀ ਅਤੇ ਫਿਰ ਆਖਰ ਜਾ ਕੇ ਦੁੱਖ ਭੰਜਨੀ ਬੇਰੀ ਜਿਹੜੀ ਜੋ ਕਿ ਆਪਣੇ ਹਰਿਮੰਦਰ ਸਾਹਿਬ ਦੇ ਵਿੱਚ ਸ਼ੋਭਿਤ ਆ ਜੀ, ਜੋ ਆਪਾਂ ਸਰੋਵਰ ਦੀ ਆਪਾਂ ਪਰਿਕਰਮਾ ਕਰਦੇ ਹਾਂ, ਉੱਥੇ ਇਸ਼ਨਾਨ ਕੀਤਾ। ਉਸ ਵਕਤ ਜਾਣੀ ਕਿ ਪਹਿਲਾਂ ਉਦੋਂ ਹਰਿਮੰਦਰ ਸਾਹਿਬ ਦੇ ਜਿਹੜੀ ਉਸਾਰੀ ਚੱਲ ਰਹੀ ਸੀਗੀ, ਉਸ ਟਾਈਮ ਸ਼੍ਰੀ ਗੁਰੂ ਰਾਮਦਾਸ ਜੀ ਕਰਵਾ ਰਹੇ ਸੀ ਅਤੇ ਜੋ ਫਿਲਮ ਦੇ ਵਿੱਚ ਦਿਖਾਇਆ ਜਿੱਦਾਂ, ਅਤੇ ਤੁਸੀਂ ਦੇਖ ਹੀ ਲੈਣਾ ਵਾ ਫਿਲਮ ਦੇ ਵਿੱਚ, ਤੁਸੀਂ ਕੁਛ ਲੋਕਾਂ ਨੇ ਦੇਖ ਵੀ ਲਿਆ ਵਾ ਵੀ ਉੱਥੇ ਜਾ ਕੇ ਸਾਰਾ ਕੁਛ ਠੀਕ ਹੋ ਗਿਆ ਸੀ, ਇਹਦਾ ਕੋਹੜ ਵਗੈਰਾ ਜਿਹੜੀ ਵੀ ਬਿਮਾਰੀ ਸੀ, ਅਤੇ ਵਾਪਸ ਖੁਸ਼ੀਆਂ ਖੇੜੇ ਆਪਦੇ ਵਿਹੜੇ ਦੇ ਵਿੱਚ ਯਾਨੀ ਕਿ ਆਪਦੇ ਪਿੰਡ ਵਾਪਸ ਆ ਗਈ ਸੀ, ਰਿਆਸਤ ਦੇ ਵਿੱਚ ਵਾਪਸ ਆ ਗਈ ਸੀ। ਅਤੇ ਜੋਗਰਾ ਜਿਹੜਾ ਉਹਦਾ ਪਿਤਾ ਸੀ ਜਿਹੜਾ ਦੁਨੀ ਚੰਦ, ਅਤੇ ਉਹਦੇ ਲਈ ਵੀ ਇਹ ਜਲ ਉੱਥੋਂ ਲੈ ਕੇ ਗਈ ਸੀ ਅਤੇ ਉਹਨੂੰ ਜਲ ਵੀ ਪਿਆਇਆ ਸੀ। ਅਤੇ ਉੱਥੇ ਜਾ ਕੇ ਮੂਵੀ ਖਤਮ ਹੋ ਜਾਂਦੀ ਆ, ਯਾਨੀ ਕਿ ਖੁਸ਼ੀਆਂ ਖੇੜੇ ਸਾਰਾ ਕੁਝ ਲੋਟ ਆ ਜਾਂਦਾ। ਮੀਂਹ ਵੀ ਪੈ ਜਾਂਦਾ ਜਦੋਂ ਰਜਨੀ ਬੀਬੀ ਜੀ ਆਪਦੇ ਉੱਥੇ ਪੱਟੀ ਸ਼ਹਿਰ ਦੇ ਵਿੱਚ ਯਾਨੀ ਕਿ ਪੱਟੀ ਰਿਆਸਤ ਦੇ ਵਿੱਚ ਪੈਰ ਪਾਉਂਦੀ ਆ, ਫਿਰ ਉਸ ਬਾਅਦ ਮੀਂਹ ਵੀ ਫਿਰ ਵਾਪਸ ਪੈਣਾ ਸ਼ੁਰੂ ਹੋ ਜਾਂਦਾ। ਯਾਨੀ ਕਿ ਇੰਨੀ ਜ਼ਿਆਦਾ ਬੀਬੀ ਰਜਨੀ ਜੀ ਰੱਬ ਨੂੰ ਮੰਨਦੀ ਸੀ। ਕਹਿੰਦੀ ਮੇਰਾ ਸੰਜੋਗ ਆ, ਜੇ ਮੇਰਾ ਵਿਆਹ ਕਿਸੇ ਕੋਹੜੀ ਨਾਲ ਹੋਇਆ ਵਾ, ਹੋਣਾ ਨਿਯਤ ਹੋਇਆ ਵਾ, ਤਾਂ ਇਹ ਮੇਰੇ ਪਿਤਾ ਜੀ ਦੇ ਬੋਲ ਨਹੀਂ, ਇਹ ਮੇਰੇ ਸੰਜੋਗ ਨੇ। ਇੰਨਾ ਕੁ ਜ਼ਿਆਦਾ ਰੱਬ ਨੂੰ ਮੰਨਦੀ ਸੀ, ਚੰਗੀ ਵੀ ਇਹਨਾਂ ਯਕੀਨ ਕਰਦੀ ਸੀ। ਇੰਨਾ ਕੁ ਯਕੀਨ ਹੋਣ ਦੇ ਬਾਵਜੂਦ ਵੀ ਦੇਖ ਲਓ ਫਿਰ ਵੀ ਉਹ ਸਾਰਾ ਕੁਝ ਠੀਕ ਹੋ ਗਿਆ। ਆਪਾਂ ਰੱਬ ਨੂੰ ਮੰਨੋ।